ਹੈਲੋ ਗਾਇਜ਼, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਰੈਸਟੋਰੈਂਟ ਸਟਾਈਲ ਔਰ ਢਾਬਾ ਸਟਾਈਲ ਪਨੀਰ ਮਸਾਲਾ ਦੀ ਰੈਸਿਪੀ। ਉਹ ਵੀ ਅਸੀਂ ਵਿਦਆਊਟ ਟਮਾਟਰ ਇਹਨੂੰ ਬਣਾ ਕੇ ਰੈਡੀ ਕਰਾਂਗੇ। ਬਹੁਤ ਹੀ ਜ਼ਿਆਦਾ ਈਜ਼ੀ ਰੈਸਿਪੀ ਹੈ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਵਿਦਆਊਟ ਸਕਿਪ ਕੀਤੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅੱਜ ਅਸੀਂ ਮਸਾਲਾ ਪਨੀਰ ਚੁੱਲ੍ਹੇ ਤੇ ਬਣਾ ਕੇ ਰੈਡੀ ਕਰਾਂਗੇ। ਚਲੋ ਫਿਰ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਉਹਨਾਂ ਨੂੰ ਰਫਲੀ ਚੌਪ ਕਰਕੇ ਕੁੰਡੀ ਸੋਟੇ ਵਿੱਚ ਐਡ ਕੀਤਾ ਸੀ ਤੇ ਉਹਨੂੰ ਦਰਦਰਾ ਪੀਸ ਲਿਆ ਹੈ। ਨਾਲ ਹੀ ਮੈਂ 4-5 ਹਰੀਆਂ ਮਿਰਚਾਂ ਐਡ ਕਰਕੇ ਤੇ ਉਹਨਾਂ ਨੂੰ ਵੀ ਇਹਦੇ ਵਿੱਚ ਪੀਸ ਲਾਂਗੀ। ਤੁਸੀਂ ਚਾਹੋ ਤੇ ਮਿਰਚਾਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ, ਇੱਕ ਜਾਂ ਦੋ ਵੀ ਐਡ ਕਰ ਸਕਦੇ ਹੋ। ਇੱਥੇ ਸਾਡੇ ਪਿਆਜ਼ ਔਰ ਮਿਰਚਾਂ ਦੋਨੋਂ ਵਧੀਆ ਤਰੀਕੇ ਕੁੱਟੀਆਂ ਜਾ ਚੁੱਕੀਆਂ ਨੇ। ਇਹਨਾਂ ਨੂੰ ਅਸੀਂ ਇੱਕ ਕੌਲੀ ਵਿੱਚ ਕੱਢ ਲੈਂਦੇ ਹਾਂ। ਅਸੀਂ ਪਨੀਰ ਚੁੱਲ੍ਹੇ ਤੇ ਬਣਾ ਰਹੇ ਹਾਂ, ਇਸ ਕਰਕੇ ਸਾਰਾ ਮਸਾਲਾ ਅਸੀਂ ਕੁੰਡੇ ਸੋਟੇ ਵਿੱਚ ਹੀ ਬਣਾ ਕੇ ਰੈਡੀ ਕਰਾਂਗੇ। ਅਗਰ ਤੁਸੀਂ ਇਹਦੇ ਵਿੱਚ ਨਹੀਂ ਬਣਾਉਣਾ ਚਾਹੁੰਦੇ, ਫਿਰ ਤੁਸੀਂ ਹੈਂਡ ਗ੍ਰਾਈਂਡਰ ਜਾਂ ਫਿਰ ਮਿਕਸੀ ਜਾਰ ਵਿੱਚ ਵੀ ਗ੍ਰਾਈਂਡ ਕਰਕੇ ਮਸਾਲਾ ਬਣਾ ਕੇ ਰੈਡੀ ਕਰ ਸਕਦੇ ਹੋ। ਇੱਥੇ ਅਸੀਂ ਲਸਣ ਔਰ ਅਦਰਕ ਨੂੰ ਵੀ ਦਰਦਰਾ ਕੁੱਟ ਕੇ ਰੈਡੀ ਕਰ ਲਿਆ ਹੈ। 10-12 ਕਲੀਆਂ ਅਸੀਂ ਲਸਣ ਦੀਆਂ ਯੂਜ਼ ਕੀਤੀਆਂ ਸੀ ਔਰ 1 ਇੰਚ ਅਦਰਕ ਯੂਜ਼ ਕੀਤਾ ਸੀ, ਉਹਨੂੰ ਅਸੀਂ ਦਰਦਰਾ ਕੁੱਟ ਲਿਆ ਹੈ। ਹੁਣ ਅਸੀਂ ਇੱਥੇ ਪਨੀਰ ਚੌਪ ਕਰ ਰਹੇ ਹਾਂ। ਪਨੀਰ ਦੇ ਕਿਊਬਸ ਤੁਸੀਂ ਕਿਸੇ ਵੀ ਸ਼ੇਪ ਵਿੱਚ ਚੌਪ ਕਰ ਸਕਦੇ ਹੋ, ਜਾਂ ਫਿਰ ਟ੍ਰਾਇੰਗਲ ਸ਼ੇਪ 'ਚ ਜਾਂ ਫਿਰ ਚੌਰਸ ਸ਼ੇਪ 'ਚ, ਜਿੱਦਾਂ ਤੁਹਾਨੂੰ ਖਾਣੇ ਪਸੰਦ ਹੈ ਉਸ ਸ਼ੇਪ 'ਚ ਤੁਸੀਂ ਇਹਨਾਂ ਨੂੰ ਕੱਟ ਕਰ ਸਕਦੇ ਹੋ। ਸੋ ਇੱਥੇ ਅਸੀਂ ਕਿਊਬਸ ਨੂੰ ਕੱਟ ਕਰ ਲਿਆ ਹੈ। ਹੁਣ ਅਸੀਂ ਪਨੀਰ ਦੀ ਮੈਰੀਨੇਸ਼ਨ ਕਰਾਂਗੇ। ਉਹਦੇ ਲਈ ਅਸੀਂ ਇੱਥੇ 2 ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਸਰੋਂ ਦਾ ਅਸੀਂ ਯੂਜ਼ ਕੀਤਾ ਹੈ। ਤੁਸੀਂ ਕੋਈ ਵੀ ਕੁਕਿੰਗ ਆਇਲ ਯੂਜ਼ ਕਰ ਸਕਦੇ ਹੋ, ਰਿਫਾਈਨਡ ਆਇਲ ਜਾਂ ਫਿਰ ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ। 1 ਟੇਬਲ ਸਪੂਨ ਅਸੀਂ ਇਹਦੇ ਵਿੱਚ ਗਰਮ ਮਸਾਲਾ, ਹਾਫ ਟੇਬਲ ਸਪੂਨ ਕਾਲੀ ਮਿਰਚ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। 1 ਟੇਬਲ ਸਪੂਨ ਡੇਗੀ ਮਿਰਚ ਔਰ 1 ਟੇਬਲ ਸਪੂਨ ਲਾਲ ਮਿਰਚ ਅਸੀਂ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਹਲਦੀ ਐਡ ਕੀਤੀ ਹੈ। ਸਾਰੀਆਂ ਸਪਾਈਸਿਸ ਨੂੰ ਅਸੀਂ ਤੇਲ ਦੇ ਵਿੱਚ ਚੰਗੇ ਤਰੀਕੇ ਮਿਕਸ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਐਡ ਕਰਾਂਗੇ 2 ਟੇਬਲ ਸਪੂਨ ਦਹੀਂ। ਦਹੀਂ ਨੂੰ ਐਡ ਕਰਨ ਤੋਂ ਬਾਅਦ ਚੰਗੇ ਤਰੀਕੇ ਸਪਾਈਸਿਸ ਦੇ ਵਿੱਚ ਅਸੀਂ ਮਿਕਸ ਕਰਾਂਗੇ। ਥੋੜਾ ਜਿਹਾ ਹੋਰ ਅਸੀਂ ਇਹਦੇ ਵਿੱਚ ਦਹੀਂ ਐਡ ਕਰਤਾ ਹੈ। ਇਹਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਜਿਹੜਾ ਅਸੀਂ ਪਨੀਰ ਨੂੰ ਕਿਊਬਸ ਵਿੱਚ ਕੱਟ ਕੀਤਾ ਹੈ, ਉਹਨੂੰ ਮਸਾਲੇ ਵਿੱਚ ਐਡ ਕਰਾਂਗੇ ਔਰ ਚੰਗੇ ਤਰੀਕੇ ਮੈਰੀਨੇਟ ਕਰਾਂਗੇ। ਇਹਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਅਸੀਂ ਰੈਸਟ ਤੇ ਰੱਖ ਦਾਂਗੇ। ਜਦੋਂ ਸਾਡਾ ਤੜਕਾ ਵਧੀਆ ਤਰੀਕੇ ਭੁੰਨ ਕੇ ਔਰ ਬਣ ਕੇ ਰੈਡੀ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਤੜਕੇ ਵਿੱਚ ਪਨੀਰ ਐਡ ਕਰਾਂਗੇ। ਉੱਤੋਂ ਅਸੀਂ ਥੋੜਾ ਜਿਹਾ ਧਨੀਆ ਵੀ ਐਡ ਕਰਤਾ ਹੈ। ਇਹਦੇ ਨਾਲ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਇਸ ਤਰੀਕੇ ਹੱਥ ਦੇ ਨਾਲ ਤੁਸੀਂ ਸਾਰੇ ਪਨੀਰ ਨੂੰ ਚੰਗੇ ਤਰੀਕੇ ਮਿਕਸ ਕਰ ਸਕਦੇ ਹੋ। ਦੇਖ ਸਕਦੇ ਹੋ, ਦੇਖਣ 'ਚ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ। ਇਸ ਤਰੀਕੇ ਦਾ ਮਸਾਲਾ ਪਨੀਰ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਰੈਡੀ ਹੁੰਦਾ ਹੈ। ਹੁਣ ਅਸੀਂ 1 ਟੇਬਲ ਸਪੂਨ ਦਹੀਂ ਵਿੱਚ ਦੁਬਾਰਾ 1 ਟੇਬਲ ਸਪੂਨ ਗਰਮ ਮਸਾਲਾ, ਹਾਫ ਟੇਬਲ ਸਪੂਨ ਲਾਲ ਮਿਰਚ, ਹਾਫ ਟੇਬਲ ਸਪੂਨ ਕਾਲੀ ਮਿਰਚ ਔਰ ਹਾਫ ਟੇਬਲ ਸਪੂਨ ਡੇਗੀ ਮਿਰਚ ਔਰ ਹਾਫ ਟੇਬਲ ਸਪੂਨ ਹਲਦੀ ਐਡ ਕਰਕੇ ਚੰਗੇ ਤਰੀਕੇ ਨੂੰ ਅਸੀਂ ਮਿਕਸ ਕਰ ਦੇਣਾ ਹੈ। ਥੋੜਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਐਡ ਕਰ ਲਾਂਗੇ ਅਗਰ ਤੁਹਾਨੂੰ ਸੁੱਕਾ ਲੱਗੇਗਾ ਮਸਾਲਾ। ਨਾਲ ਅਸੀਂ ਹਾਫ ਟੇਬਲ ਸਪੂਨ ਕਸੂਰੀ ਮੇਥੀ ਐਡ ਕੀਤੀ ਹੈ, ਉਹਨੂੰ ਵੀ ਚੰਗੇ ਤਰੀਕੇ ਇਹਦੇ ਵਿੱਚ ਮਿਕਸ ਕਰ ਦਾਂਗੇ।
ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਅੱਜ ਅਸੀਂ ਚੂਲੇ ਤੇ paneer ਬਣਾ ਰਹੇ ਹਾਂ। ਸੋ ਅੱਜ ਅਸੀਂ ਤੜਕਾ ਵੀ ਮਿੱਟੀ ਦੇ ਭਾਂਡੇ ਵਿੱਚ ਲਗਾਵਾਂਗੇ। ਸੋ ਇੱਥੇ ਅਸੀਂ 4 ਟੇਬਲ ਸਪੂਨ ਆਇਲ ਐਡ ਕਰਤਾ ਹੈ। ਜਦੋਂ ਆਇਲ ਬਿਲਕੁਲ ਵਧੀਆ ਤਰੀਕੇ ਗਰਮ ਹੋ ਜਾਏਗਾ, ਫਿਰ ਉਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ ਔਰ ਜਿਹੜਾ ਅਦਰਕ ਔਰ ਲਸਣ ਉਹਨੂੰ ਕੁੱਟ ਕੇ ਰੈਡੀ ਕੀਤਾ ਸੀ, ਉਹ ਐਡ ਕਰਤਾ ਹੈ। ਜਦੋਂ ਅਦਰਕ ਲਸਣ ਚੰਗੇ ਤਰੀਕੇ ਪੱਕ ਜਾਏਗਾ, ਉਸ ਤੋਂ ਬਾਅਦ ਅਸੀਂ ਪਿਆਜ਼ ਔਰ ਹਰੀਆਂ ਮਿਰਚਾਂ ਜਿਹੜੀਆਂ ਅਸੀਂ ਦਰਦਰੀਆਂ ਕੁੱਟ ਕੇ ਰੈਡੀ ਕੀਤੀਆਂ ਸੀ, ਉਹਨੂੰ ਐਡ ਕਰਾਂਗੇ ਔਰ ਗੋਲਡਨ ਬਰਾਊਨ ਹੋਣ ਤੱਕ ਅਸੀਂ ਇਹਨੂੰ ਭੁੰਨਾਂਗੇ। ਜਦੋਂ ਅਸੀਂ ਪਿਆਜ਼ ਨੂੰ ਭੁੰਨਣਾ ਹੈ, ਉਹਦੇ ਨਾਲ ਅਸੀਂ ਇਹਦੇ ਵਿੱਚ ਕੁਝ ਖੜੇ ਮਸਾਲੇ ਐਡ ਕਰਾਂਗੇ। ਉਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਤੜਕੇ ਵਿੱਚ। ਇੱਥੇ ਮੈਂ ਦੋ ਸੁੱਕੀਆਂ ਲਾਲ ਮਿਰਚਾਂ, ਇੱਕ ਦਾਲਚੀਨੀ, 2 ਇੰਚ ਦਾਲਚੀਨੀ, ਇੱਕ ਵੱਡੀ ਇਲਾਇਚੀ ਔਰ ਦੋ ਛੋਟੀ ਇਲਾਇਚੀ ਐਡ ਕੀਤੀਆਂ ਨੇ। ਇਹਨਾਂ ਨੂੰ ਅਸੀਂ ਪਿਆਜ਼ਾਂ ਦੇ ਨਾਲ ਚੰਗੇ ਤਰੀਕੇ ਭੁੰਨਾਂਗੇ। ਜਦੋਂ ਸਾਡੇ ਪਿਆਜ਼ ਬਿਲਕੁਲ ਵਧੀਆ ਤਰੀਕੇ ਭੁੰਨੇ ਜਾਣਗੇ, ਉਸ ਤੋਂ ਬਾਅਦ ਜਿਹੜਾ ਅਸੀਂ ਦਹੀਂ ਵਿੱਚ ਮਸਾਲੇ ਐਡ ਕਰਕੇ ਪੇਸਟ ਬਣਾ ਕੇ ਰੈਡੀ ਕੀਤਾ ਸੀ, ਉਹ ਐਡ ਕਰਾਂਗੇ। ਉਹਨੂੰ ਅਸੀਂ ਇੱਥੇ ਐਡ ਕਰਤਾ ਹੈ ਤੇ ਉਹਨੂੰ ਵੀ ਚੰਗੇ ਤਰੀਕੇ ਅਸੀਂ ਮਿਕਸ ਕਰ ਦਾਂਗੇ ਮਸਾਲੇ ਵਿੱਚ। ਉਸ ਤੋਂ ਬਾਅਦ ਅਸੀਂ ਇੱਥੇ ਮਲਾਈ ਐਡ ਕਰ ਰਹੇ ਹਾਂ। ਇੱਥੇ ਅਸੀਂ ਪੂਰੀ ਇੱਕ ਕੌਲੀ ਮਲਾਈ ਇਹਦੇ ਵਿੱਚ ਐਡ ਕੀਤੀ ਹੈ। ਜਦੋਂ ਅਸੀਂ ਮਲਾਈ ਔਰ ਦਹੀਂ ਐਡ ਕਰਕੇ ਮਸਾਲਾ paneer ਬਣਾ ਕੇ ਰੈਡੀ ਕਰਦੇ ਹਾਂ, ਫਿਰ ਇਹਦੇ ਵਿੱਚ ਟਮਾਟਰ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ ਔਰ ਟਮਾਟਰ ਤੋਂ ਬਿਨਾਂ ਵੀ ਬਹੁਤ ਹੀ ਵਧੀਆ ਮਸਾਲਾ ਬਣ ਕੇ ਰੈਡੀ ਹੁੰਦਾ ਹੈ ਔਰ ਗ੍ਰੇਵੀ ਵੀ ਬਹੁਤ ਅੱਛੀ ਬਣ ਕੇ ਰੈਡੀ ਹੁੰਦੀ ਹੈ। ਸੋ ਇੱਥੇ ਹਲਕਾ ਹਲਕਾ ਆਇਲ ਆਣਾ ਸ਼ੁਰੂ ਹੋ ਚੁੱਕਿਆ ਹੈ ਮਸਾਲੇ ਉੱਤੇ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਨਮਕ ਐਡ ਕੀਤਾ ਹੈ ਔਰ ਥੋੜੀ ਜਿਹੀ ਕਸੂਰੀ ਮੇਥੀ ਐਡ ਕੀਤੀ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਇਹਨੂੰ ਅਸੀਂ ਇਸੇ ਤਰੀਕੇ 2 ਮਿੰਟ ਤੱਕ ਭੁੰਨਿਆ ਹੈ। ਸੋ ਸਾਡੇ ਮਸਾਲੇ ਤੇ ਆਇਲ ਉੱਪਰ ਆ ਚੁੱਕਿਆ ਹੈ। ਹੁਣ ਜਿਹੜਾ ਅਸੀਂ paneer ਮੈਰੀਨੇਟ ਕਰਕੇ ਰੱਖਿਆ ਸੀ, ਉਹਨੂੰ ਇਹਦੇ ਵਿੱਚ ਐਡ ਕਰਾਂਗੇ ਔਰ ਚੰਗੇ ਤਰੀਕੇ ਮਿਕਸ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਸਿਰਫ 5 ਮਿੰਟ ਤੱਕ ਪਕਾਉਣਾ ਹੈ। ਸੋ ਇੱਥੇ ਸਾਡਾ ਮਸਾਲਾ paneer ਪ੍ਰੋਪਰ ਤਰੀਕੇ ਨਾਲ ਬਣ ਕੇ ਰੈਡੀ ਹੋ ਚੁੱਕਿਆ ਹੈ। ਉੱਤੋਂ ਅਸੀਂ ਇਹਨੂੰ ਧਨੀਏ ਨਾਲ ਗਾਰਨਿਸ਼ ਕਰ ਦਾਂਗੇ। ਸੋ ਤੁਸੀਂ ਦੇਖ ਸਕਦੇ ਹੋ ਗਾਇਜ਼, ਕਿੰਨੀ ਜ਼ਿਆਦਾ ਈਜ਼ੀ ਰੈਸਿਪੀ ਹੈ ਔਰ ਇੱਥੇ ਸਾਡਾ ਢਾਬਾ ਔਰ ਰੈਸਟੋਰੈਂਟ ਸਟਾਈਲ ਮਸਾਲਾ paneer ਬਣ ਕੇ ਰੈਡੀ ਹੋ ਚੁੱਕਿਆ ਹੈ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਗਾਇਜ਼, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ।